ਹਾਂਜੀ ਦੋਸਤੋ, ਸਾਉਣ ਦਾ ਮਹੀਨਾ ਚੱਲ ਰਿਹਾ ਤੇ ਕਾਫੀ ਸਾਰੇ ਲੋਕ ਨੇ ਜਿਹੜੇ ਸਮਾਜ ਸੇਵੀ ਨੇ, ਉਹ ਰੁੱਖ ਲਾ ਰਹੇ ਨੇ ਤੇ ਜਿਹੜਾ ਕਿ ਬਹੁਤ ਵਧੀਆ ਗੱਲ ਹੈ। ਤੇ ਆਉਣ ਵਾਲੇ 4-5 ਸਾਲਾਂ ਵਿੱਚ ਜਿਹੜਾ ਨਾ ਇਹਦਾ ਜਿਹੜਾ ਆਪਾਂ ਨੂੰ ਫਾਇਦਾ ਹੋਣ ਵਾਲਾ ਹੈ, ਇਹ ਤੁਸੀਂ ਵੇਖੋਗੇ। ਤੇ ਕਿਉਂਕਿ ਜਿਹੜੇ ਸਾਈਡਾਂ 'ਤੇ ਰੁੱਖ ਹੁੰਦੇ ਨੇ, ਉੱਥੋਂ ਦਾ ਵਾਤਾਵਰਨ ਸ਼ੁੱਧ ਹੁੰਦਾ, ਉੱਥੋਂ ਬਾਰਿਸ਼ ਵਧੀਆ ਹੁੰਦੀ ਹੈ। ਜਿਵੇਂ ਚੰਡੀਗੜ੍ਹ ਸਾਈਡ ਦਰਖਤ ਜ਼ਿਆਦਾ ਨੇ ਤੇ ਉੱਧਰ ਬਾਰਿਸ਼ ਬਹੁਤ ਹੁੰਦੀ ਹੈ। ਤਾਂ ਦੱਬ ਕੇ ਲਾਓ ਰੁੱਖ ਬਈ, ਆਪਾਂ ਰੋਜ਼ ਦੀ ਵੀਡੀਓ 'ਚ ਇਹੀ ਗੱਲ ਕਰਦੇ ਰਹਿੰਦੇ ਹਾਂ। ਤੇ ਇਹ ਰੁੱਖਾਂ ਨਾਲ ਜਿਹੜਾ ਇਹ ਤੁਹਾਡੇ ਘਰ ਵੀ ਸੋਹਣੇ ਲੱਗਦੇ ਨੇ ਤੇ ਇਹ ਆਪਣੇ ਜ਼ਿੰਦਗੀ ਨੂੰ ਵੀ ਸੁਖਾਲਾ ਬਣਾਉਂਦੇ ਨੇ। ਤੇ ਇਹਦੇ ਨਾਲ ਨਾਲ ਆਪਾਂ ਜਿਹੜੀ ਡੈਕੋਰੇਸ਼ਨ ਵਾਸਤੇ ਵੀ ਜਿਵੇਂ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਆਪਾਂ ਘਰ 'ਚ ਲਿਆਉਂਦੇ ਹਾਂ, ਵੈਸੇ ਰੰਗ ਕਰਦੇ ਹਾਂ ਕੋਠੀ ਨੂੰ, ਯੇ ਵੋ, ਪਤਾ ਨਹੀਂ ਕਿੰਨਾ ਕੁ ਪੈਸਾ ਲਾ ਦਿੰਦੇ ਹਾਂ, ਪਰ ਜਿਹੜੀ ਸਜਾਵਟ ਹੈ ਆਖਰ 'ਚ ਜਿਹੜੇ ਸਜਾਵਟੀ ਬੂਟੇ ਨੇ ਸਾਡੇ, ਉਹ ਵੀ ਕਰਦੇ ਆ, ਬਹੁਤ ਸੋਹਣੇ ਲੱਗਦੇ ਆ ਜਦੋਂ ਬੂਟੇ ਲਾਉਣੇ ਆ। ਤੇ ਇਹਨਾਂ ਵਿੱਚੋਂ ਇੱਕ ਸਜਾਵਟੀ ਬੂਟਾ ਹੈ ਪੋਰਚੂਲਾ, ਜਿਹਨੂੰ ਦੁਪਹਿਰ ਖਿੜੀ ਕਹਿੰਦੇ ਆਪਾਂ ਪੰਜਾਬੀ 'ਚ। ਤਾਂ ਉਹਦੇ ਬਾਰੇ ਆਪਾਂ ਗੱਲ ਕਰਨ ਲੱਗੇ ਸੀ। ਇਹ ਸਾਹਮਣੇ ਮੇਰੀ ਸਕਰੀਨ 'ਤੇ ਤੁਸੀਂ ਵੇਖ ਰਹੇ ਹੋ ਦੁਪਹਿਰ ਖਿੜੀ ਦੇ ਰੰਗ ਕਿੰਨੇ ਸੋਹਣੇ ਤੇ ਅਲੱਗ-ਅਲੱਗ ਰੰਗ ਦੀ ਆਪਣੇ ਦੁਪਹਿਰ ਖਿੜੀ ਹੈ ਤੇ ਕਿੰਨੇ ਸਾਰੇ ਰੰਗ ਇਹ ਤੁਹਾਨੂੰ ਦਿਖਾਉਣ ਲੱਗੇ ਸੀ ਅੱਜ ਵੀ। ਅੱਜ ਕੱਲ੍ਹ ਜਿਹੜਾ ਨਾ ਦੁਪਹਿਰ ਦੇ ਟਾਈਮ ਜਦੋਂ ਇਹ ਖਿੜੀ ਹੁੰਦੀ ਹੈ ਤਾਂ ਐਂ ਲੱਗਦਾ ਜਿਵੇਂ ਅਸਮਾਨ ਤਾਰਿਆਂ ਨਾਲ ਢਕਿਆ ਹੁੰਦਾ ਹੈ। ਵੇਖੋ ਕਿੰਨਾ ਸੋਹਣੇ ਦੂਰ ਤੱਕ ਅੱਗੇ ਤੱਕ ਲਾਲ ਲਾਲ ਜਿਹੜੇ ਤੁਹਾਨੂੰ ਦੁਪਹਿਰ ਖਿੜੀ ਦੇ ਫੁੱਲ ਦਿਸਣਗੇ, ਜਿਵੇਂ ਆ ਬੋਤਲਾਂ ਨੂੰ ਕੱਟ ਕੇ ਤੇ ਇਹ ਵੀ ਹੈ ਤੇ ਕੁਛ ਅੰਦਰ ਨੇ। ਇਹ ਕੋਈ ਖਾਸ ਮਹਿੰਗੇ ਨਹੀਂ, ਯਾਨੀ ਕਿ ਇੱਕ ਵਾਰੀ ਤੁਸੀਂ ਇੱਕ ਬੂਟਾ ਆਪਦੇ ਘਰ 'ਚ ਲੈ ਆਂਦਾ ਤਾਂ ਸਾਰੀ ਜ਼ਿੰਦਗੀ ਲਈ ਇਹ ਆਪਣਾ ਤੁਹਾਡੇ ਘਰ 'ਚ ਜਗਮਗਾਉਂਦੇ ਰਹਿਣਗੇ, ਕਿਉਂਕਿ ਇਹਨੂੰ ਤੋੜ ਕੇ ਆਪਾਂ ਅੱਗੇ ਲਾ ਸਕਦੇ ਹਾਂ, ਮੁੱਲ ਖਰੀਦਣ ਦੀ ਬਾਅਦ 'ਚ ਲੋੜ ਨਹੀਂ ਪੈਂਦੀ। ਤੇ ਆਹ ਦੇਖੋ, ਆਹ ਅਲੱਗ ਕਲਰ ਦੇ ਹੈ, ਪੀਲਾ ਕਲਰ ਹੋ ਗਿਆ, ਪਿੰਕ, ਅਲੱਗ-ਅਲੱਗ ਰੰਗ ਜਿਹੜੇ ਵੇਖੋ ਪੀਲੇ ਵਾਲੇ ਤੇ ਸਾਹਮਣੇ ਕਿੰਨੇ ਸੋਹਣੇ ਲੱਗ ਰਹੇ ਆ। ਤਾਂ ਇਹ ਜਿਹੜਾ ਪਲਾਂਟ ਨੂੰ ਘਰ 'ਚ ਲਾਓ, ਇਹ ਦੁਪਹਿਰ ਖਿੜੀ ਜਿਹੜੀ ਹੈ ਆਮ ਹੀ ਹੋ ਜਾਂਦੀ ਹੈ, ਕੋਈ ਇਹਨੂੰ ਜ਼ਿਆਦਾ ਦੇਖ ਰੇਖ ਜਾਂ ਕੋਈ ਖਾਦ ਦੀ ਲੋੜ ਨਹੀਂ ਪੈਂਦੀ। ਤੇ ਲੱਗ ਰਹੀ ਹੈ ਨਾ ਸੋਹਣੀ? ਕਮੈਂਟ 'ਚ ਜ਼ਰੂਰ ਦੱਸਿਓ। ਅੱਜ ਦੀ ਵੀਡੀਓ ਸਿਰਫ ਦੁਪਹਿਰ ਖਿੜੀ ਲਈ।